ਬੀਤੀ ਰਾਤ ਬਠਿੰਡਾ ਦੇ ਪਿੰਡ ਬੀੜ ਤਲਾਬ ਬਸਤੀ ਨੰਬਰ ਚਾਰ ਦੇ ਵਿੱਚ ਡਿੱਗੀ ਬੰਬਨੁਮਾ ਚੀਮ ਦੇ ਚੀਜ਼ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ, ਉੱਥੇ ਨਾਲ ਨਾਲ ਲੋਕਾਂ ਵੱਲੋਂ ਭਾਰਤੀ ਫੌਜ ਦਾ ਜਿਹੜਾ ਹੈ ਉਹ ਧੰਨਵਾਦ ਆਪਣਾ ਧੰਨਵਾਦ ਵੀ ਕੀਤਾ, ਕਿਉਂਕਿ ਜੇ ਜਿਹੜੀ ਇੱਥੇ ਵੀ ਰਾਤ ਬੀਤੀ ਰਾਤ ਜੋ ਆਪਾਂ ਚਮਕ ਤੋਂ ਬਾਅਦ ਇੱਥੇ ਇੱਕ ਬੰਬਨੁਮਾ ਚੀਜ਼ ਡਿੱਗੀ ਹੈ, ਉਸ ਨੂੰ ਲੈ ਕੇ ਲੋਕਾਂ ਵੱਲੋਂ ਭਾਰਤੀ ਫੌਜ ਦਾ ਧੰਨਵਾਦ ਕੀਤਾ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਅਗਰ ਸਿੱਧਾ ਆ ਕੇ ਡਿੱਗਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਲੇਕਿਨ ਭਾਰਤੀ ਫੌਜ ਵੱਲੋਂ ਇਸ ਨੂੰ ਪਹਿਲਾਂ ਹੀ ਡਿਫਿਊਜ਼ ਕਰ ਦਿੱਤਾ ਗਿਆ ਅਤੇ ਹੁਣ ਜਦੋਂ ਇਹ ਹੇਠਾਂ ਆ ਕੇ ਡਿੱਗਿਆ ਤਾਂ ਉਸ ਦੇ ਨਾਲ ਜਿਹੜਾ ਕਿਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਆਪਣਾ ਬਿਲਕੁਲ ਘਰਾਂ ਦੇ ਕੋਲ ਹੀ ਡਿੱਗਿਆ ਹੈ ਅਤੇ ਇਸ ਨੂੰ ਲੈ ਕੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਡਰ ਦੀ ਆਪ ਡਰਨ ਦੀ ਵੀ ਆਪਣੀ ਜ਼ਰੂਰਤ ਨਹੀਂ, ਕਿਉਂਕਿ ਭਾਰਤੀ ਫੌਜ ਕੋਲ ਹੁਣ ਇਹੋ ਜਿਹੇ ਸਿਸਟਮ ਲੱਗੇ ਹੋਏ ਹਨ ਕਿ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਨੁਕਸਾਨ ਨਹੀਂ ਹੋ ਸ- ਹੋ ਸਕਦਾ, ਕਿਉਂਕਿ ਭਾਰਤੀ ਫੌਜ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ ਅਤੇ ਜਲਦੀ ਹੀ ਪਾਕਿਸਤਾਨ ਹੈ ਜਿਹੜਾ ਉਹ ਭਾਰਤੀ ਫੌਜ ਦੇ ਅੱਗੇ ਗੋਡੇ ਟੇਕੇਗਾ।
ਕੀ ਨਾਮ ਹੈ ਤੁਹਾਡਾ, ਕਿਹੜੀ ਬਸਤੀ?
ਹਾਂਜੀ, ਮੈਂ ਜਗਜੀਤ ਸਿੰਘ, ਬਸਤੀ ਨੰਬਰ ਚਾਰ ਦਾ ਪੰਚਾਇਤ ਮੈਂਬਰ ਜੀ। ਰਾਤ ਪੌਣੇ ਕੁ ਗਿਆਰਾਂ ਵਜੇ ਤਾਂ ਤੋਂ ਡਰੋਨ ਆਏ ਦੋ ਤਿੰਨ, ਇੱਕ ਡਰੋਨ ਡਿੱਗ ਕੇ ਪਟਾਕਾ ਪੈ ਕੇ ਬਹੁਤ ਵੱਡਾ, ਸ਼ੀਸ਼ੇ ਹਿੱਲ ਗਏ, ਮਕਾਨ ਹਿੱਲ ਗਏ। ਉਸ ਦਾ ਕਰਕੇ ਪਟਾਕਾ ਪੈ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ ਸੌ ਮੀਟਰ ਤੇ ਹੀ ਇੱਕ ਡਰੋਨ ਜੈਸਾ, ਬੰਬ ਜੈਸਾ ਪੁਰਜਾ ਡਿੱਗਿਆ, ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਆਈ ਤਾਂ ਉਸ ਤੋਂ ਬਾਅਦ ਬੰਬ ਵਾਲੇ ਆਏ, ਬੰਬ ਵਾਲਿਆਂ ਨੇ ਉਹਨਾਂ ਨੇ ਉਹਨੂੰ ਚੈੱਕ ਕੀਤਾ, ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ, ਜੇ ਪਟ ਜਾਂਦਾ ਪਰ ਰਾਸਤੇ ਵਿੱਚ ਹੀ ਇਹਦਾ ਪਟਾਕਾ ਪੈ ਗਿਆ ਬੰਬ।
ਦੇਖੋ ਜੀ, ਰਸਤੇ 'ਚ ਹੀ ਹੋ ਗਿਆ ਸੀ ਉੱਪਰ ਹੀ।
ਰਾਸਤੇ ਉਹਨਾਂ ਦੇ ਕਹਿਣ ਮੁਤਾਬਕ ਰਾਸਤੇ 'ਚ ਹੀ ਹੋ ਗਿਆ ਸੀ ਕਿਤੇ ਜੀ।
ਹਾਂਜੀ ਮਾਤਾ, ਕੀ ਨਾਮ ਹੈਗਾ?
ਸੁਖਦੇਵ ਕੌਰ।
ਕਿਹੜਾ ਪਿੰਡ ਹੈ?
ਆਈ ਬੀੜ ਤਲਾਈ ਬਸਤੀ ਨੂੰ।
ਹਾਂਜੀ, ਕੀ ਦੇਖਿਆ ਫਿਰ ਰਾਤ ਤੁਸੀਂ ਜਦੋਂ ਇਹ-
ਬਸ ਉਹੀ ਆਉਂਦਾ ਦੇਖਿਆ ਜੀ, ਜਦੋਂ ਅਸੀਂ ਸਾਰੇ ਬੱਚੇ ਵੀ ਡਰ ਗਏ, ਅਸੀਂ ਵੀ ਡਰ ਗਏ ਤੇ ਐ ਅੱਗ ਨਿਕਲਦੀ ਜਦੋਂ ਅਸੀਂ ਆਖਿਆ ਵੀ ਸਾਡੇ ਵੀ ਘਰੇ ਹੀ ਡਿੱਗੂਗਾ, ਸਾਨੂੰ ਥੋੜਾ ਹੀ ਰਿਹਾ ਘਰ ਦਾ ਤੇ ਹੱਲ ਗਏ ਮਕਾਨ, ਅਸੀਂ ਅੰਦਰ ਪਏ ਸਾਂ, ਦਬਾ ਦਬ ਉੱਠ ਕੇ ਬਾਹਰ ਆਏ ਤੇ ਫੇਰ ਜਦੋਂ ਇੱਥੇ ਡਿੱਗਿਆ ਪੂਰਾ ਧਮਾਕਾ ਪਿਆ ਤੇ ਟੋਆ ਪੱਟਿਆ ਗਿਆ ਤੇ ਫੇਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਵਾਹਵਾ ਪੰਜ ਚਾਰ ਮਿੰਟ ਤੇ ਸਾਨੂੰ ਐ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵਾਂਗੂ ਤੇ ਫੇਰ ਅਸੀਂ ਬਸ ਇੱਥੇ ਦੇਖੀ ਗਏ ਖੜੇ ਤੇ ਫਿਰ ਉਹ ਹਟ ਗਈ ਜਦੋਂ ਅੱਗ 'ਚ ਨਿਕਲਣੋਂ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਫਿਰ ਪੁਲਿਸ ਵਾਲੇ ਆਏ, ਉਹ ਵੀ ਸਾਨੂੰ ਨੇੜੇ ਨਹੀਂ ਹੋਣ ਦਿੱਤੇ ਕਿਸੇ ਨੂੰ ਵੀ, ਹੋਰ ਵੀ ਸਾਰੇ ਇਧਰੋਂ ਵੀ ਚਾਰ ਨੰਬਰ ਬਸਤੀ ਚੋਂ ਸਾਰੇ, ਉਧਰੋਂ ਪੰਜ ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਬਾਹਰ ਤੇ ਫਿਰ ਅਸੀਂ ਬਸ ਕੁਛ ਨਹੀਂ ਹੋਰ ਉਹ ਤੋਂ ਬਾਅਦ ਜਦੋਂ ਅੱਗ ਹਟ ਗਈ ਫਿਰ ਇੱਥੋਂ ਪੁਲਿਸ ਵਾਲਿਆਂ ਨੂੰ ਫੋਨ ਕਰਿਆ, ਫਿਰ ਪੁਲਿਸ ਵਾਲੇ ਆਏ, ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਸਾਨੂੰ ਉੱਥੇ ਨੇੜੇ ਨਹੀਂ ਜਾਣ ਦਿੱਤੇ।
ਡਰ ਮਾਤਾ ਕਿੰਨਾ ਕੁ ਮਾਹੌਲ?
ਡਰ ਡਰ ਬਹੁਤ ਲੱਗਿਆ ਜੀ, ਸਾਰੀ ਰਾਤ ਨੀਂਦ ਨਹੀਂ ਆਈ, ਬੱਚੇ ਨਹੀਂ ਸੁੱਤੇ ਗਏ, ਕੰਮੀ ਗਏ, ਕੁੜੀ ਦਾ ਇੱਕ ਦਾ ਸਾਡੀ ਦਾ ਐ ਹੋ ਗਿਆ ਵੀ ਦਿਲ ਹੱਲੂਗਾ ਉਹਦਾ ਤਾਂ, ਉਹਦਾ ਤਾਂ ਦਿਮਾਗ ਹੀ ਉਹ ਹੈਗੀ ਨੌ ਦਸ ਸਾਲ। ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨਹੀਂ ਨੀਂਦ ਆਈ, ਆਪ ਵੀ ਬਸ ਐਂ ਬੈਠੇ ਰਹੇ ਤੇ ਡਰ ਹੀ ਲੱਗੀ ਗਿਆ।
ਐਂ ਡਰ ਲੱਗੇਗਾ ਵੀ ਇੱਧਰ ਵੀ ਆਊ ਧਮਾਕਾ, ਇੱਧਰੋਂ ਵੀ ਧਮਾਕਾ ਹੋਊਗਾ।
ਮੁੜ ਕੇ ਫਿਰ ਜਦੋਂ ਸਾਰੀ ਬਸਤੀ ਆ ਗਈ, ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆਦੇ ਵੀ ਤੁਸੀਂ।
ਹਾਂਜੀ,
ਮੇਰਾ ਨਾਮ ਪ੍ਰਕਾਸ਼ ਕੌਰ ਹੈ ਜੀ, ਮੈਂ ਬੀੜ ਤਲਾਬ ਦੇ ਰਹਿਣ ਵਾਲੀ ਹਾਂ ਜੀ।
ਕੀ ਹੋਇਆ ਰਾਤ ਦੀ ਗੱਲ?
ਰਾਤ ਪੌਣੇ ਕੁ ਗਿਆਰਾਂ ਵਜੇ ਤਾਂ ਤੋਂ ਇੱਕ ਫਲੈਟ ਆਈ, ਪੂਰੇ ਜ਼ੋਰ ਦੇ ਧਮਾਕੇ ਹੋਏ ਦੋ ਤਿੰਨ ਦੋ ਤਿੰਨ ਧਮਾਕੇ ਹੋਏ। ਅਸੀਂ ਉੱਠ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਇਹ, ਸਾਨੂੰ ਬਹੁਤ ਡਰ ਲੱਗਿਆ। ਸਾਡੇ ਬੱਚੇ ਵੀ ਬਹੁਤ ਡਰੇ, ਸਾਰਾ ਮਕਾਨ ਹੱਲ ਗਿਆ ਸਾਡਾ।
ਸ਼ੀਸ਼ੇ ਸਾਰੇ
ਹੂੰ ਸੀਰੇ ਸ਼ੀਸ਼ੇ ਹੱਲ ਗਏ, ਅਸੀਂ ਸਾਰੇ ਬਾਹਰ ਆ ਗਏ, ਸਾਰੇ ਗਲੀ ਮੁਹੱਲੇ ਦੇ ਸਾਰੇ।
ਲੱਗਦਾ ਜੇ ਜੇ ਚੱਲ ਜਾਂਦਾ ਤਾਂ ਬਹੁਤ ਜ਼ਿਆਦਾ।
ਜਿੰਨੇ।
ਹਾਂਜੀ, ਬਹੁਤ ਹੋ ਜਾਂਦੀ, ਬੱਚੇ ਦੇ ਦਿਲ ਹੱਲ ਗਏ ਸਾਰਿਆਂ ਦੇ।
ਹਾਂਜੀ ਹਾਂਜੀ, ਖਤਰਾ ਸੀਗਾ। ਹਾਂਜੀ, ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ। ਹੁਣ ਵੀ ਹੂੰ ਬਹੁਤ ਭੈੜਾ ਹਾਲਾਤ ਬਣਿਆ ਹੋਇਆ ਸੀ, ਬਹੁਤ ਡਰ ਲੱਗ ਰਿਹਾ ਸੀ
ਕਿਸ ਤਰ੍ਹਾਂ ਦਾ ਹਾਲਾਤ ਸੀ ਉਸ ਟਾਈਮ ਦੀ ਗੱਲ ਕਰੀਏ, ਬੱਚਿਆਂ ਦਾ ਡਰ ਕਿੰਨਾ ਕੁ ਸੀ?
ਬਹੁਤ ਹੀ ਡਰ ਲੱਗਿਆ, ਇੱਕ ਤਾਂ ਬਾਰਾਂ ਤੇਰਾਂ ਸਾਲ।
ਸਾਨੂੰ। ਬੱਚੋ ਬੱਚੀ ਸਾਡੇ ਸਾਰੇ ਕੰਬ ਰਹੇ ਸੀ ਜੀ, ਬੱਚੋ ਬੱਚੀ, ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਭੱਜ ਗਏ ਜੀ।
ਘਰੋਂ ਤੋਂ ਕਿੰਨੀ ਕੁ ਦੂਰ ਸੀ ਇਹ?
ਘਰਾਂ ਤੋਂ ਬਿਲਕੁਲ ਨਜ਼ਦੀਕ ਹੈ ਜੀ, ਸੌ ਮੀਟਰ ਦੀ ਦੂਰੀ ਤੇ ਹੈ। ਹਾਂਜੀ।
ਥੋੜੇ ਜਿਹੇ ਮਾਈਕ।
ਹਾਂ, ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਡਰ ਗਏ।
ਬੀਬੀ, ਹਾਂਜੀ, ਕੀ ਨਾਮ ਤੁਹਾਡਾ?
ਹੈ ਵੀਰਪਾਲ ਜੀ, ਬੀੜ ਤਲਾਬ ਬਸਤੀ ਨੰਬਰ ਚਾਰ ਜੀ।
ਕਿਹੜਾ ਪਿੰਡ ਹੈ? ਤੇ ਕੀ ਗੱਲ ਹੋਈ ਯਾਰ?
ਰਾਤ ਇਹ ਜਦੋਂ ਬੰਬ ਜਿਹਾ ਡਿੱਗਿਆ ਜੀ, ਸਾਰੇ ਡਰ ਗਏ, ਜਵਾਕ ਵੀ ਡਰ ਗਏ, ਸ਼ੀਸ਼ੇ ਸਾਰੇ ਹਿੱਲ ਗਏ ਸੀ, ਇੱਕਦਮ ਲਾਈਟ ਵੀ ਚਲੀ ਗਈ ਸੀ, ਸਾਰਾ ਕੁਝ ਬਹੁਤ ਡਰ ਸੀ, ਸਾਰਿਆਂ ਨੂੰ ਡਰ ਸੀ, ਬਹੁਤ ਬਹੁਤ ਵੱਡਾ ਧਮਾਕਾ, ਸਾਰੇ ਬੱਚੇ ਡਰ ਗਏ, ਅਜੇ ਵੀ ਕੰਬੀ ਆ ਰਹੇ ਆ ਬੱਚੇ।
ਧਮਾਕਾ ਕਿੰਨਾ ਕੁ ਸੀ? ਧਮਾਕਾ ਕਿੰਨਾ?
ਅਹ ਲੱਗਦਾ ਵੀ ਫੌਜ ਦੀ ਬਹੁਤ ਵੱਡੀ ਕਾਮਯਾਬੀ ਹੈ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਤਾ ਜੀ।
ਹਾਂਜੀ ਹਾਂਜੀ
ਜੇ ਜੇ ਇਹ ਆਪਣਾ ਹੀਰਾ ਡਿੱਗਦਾ ਤਾਂ ਬਹੁਤ ਵੱਡਾ ਨੁਕਸਾਨ ਕਰ।
ਹਾਂਜੀ, ਬੱਚਿਆਂ ਦਾ ਸਾਰਿਆਂ ਦਾ ਆਪ ਦਾ ਅਸੀਂ ਆਪ ਹੀ ਨਹੀਂ ਸੁੱਤੇ ਜੀ, ਕੰਬੀ ਜਾ ਰਹੇ ਆ ਸਾਰੇ ਰਾਤ ਦੇ, ਸਾਰੀ ਰਾਤ ਹੀ ਬਹਿ ਕੇ ਕੱਢੀ ਹੈ। ਠੀਕ ਹੈ।
ਥੋੜੇ ਦੇਖੋ। ਹਾਂਜੀ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਹੈ ਜੀ।
ਕਿਹੜੀ ਬਸਤੀ ਹੈ?
ਆਹੀ ਘਰ ਚਾਰ ਨੰਬਰ ਬਸਤੀ ਦਾ।
ਕੀ ਹੋਇਆ ਕੀ ਰਾਤ ਦੀ?
ਰਾਤ ਇਹ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜਾ ਮੁੰਡਾ ਨਾਲ ਤੇ ਮੈਂ ਉੱਠ ਖੜ ਦਵਾ ਦਵ ਮਖਿਆ ਤੇ ਇਹ ਉੱਤੇ ਡਿੱਗੂਗਾ, ਤੇ ਉਹ ਦਾ ਉੱਠ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰੋਂ ਵੀ। ਸਾਡੇ ਬਾਅਦ ਦਾ ਵੀ ਕੁੱਤੀ ਆ ਗਿਆ ਜਮ ਜਵਾਰੇ ਵਾਹਵਾ ਕੁਦਰਤੀ ਗਾਂਹ ਜਾ ਵੜਿਆ। ਚਲੋ ਬਚ ਕੇ ਪ੍ਰਮਾਤਮਾ ਨੇ ਰੱਖ ਤੇ। ਉਹ ਧਮਾਕਾ ਤਾਂ ਪੂਰਾ ਤਕੜਾ ਹੀ ਪਿਆ ਸੀ।
ਕਿੰਨਾ ਕੁ ਧਮਾਕਾ?
ਕੋਈ ਸ਼ੀਸ਼ੇ ਵੀ ਹੱਲ ਗਈ, ਕਾਫੀ ਕੋਈ ਸ਼ੀਸ਼ੇ?
ਆਏ ਤਾਂ ਹਿੱਲੇ ਆ ਜੀ, ਖੁੱਲੇ ਆ ਬਾਹਰ।
ਅੱਛਾ, ਉਸ ਤੋਂ ਬਾਅਦ ਕਿੰਨੇ ਕਿੰਨੇ ਕੁ ਮਿਜ਼ਾਈਲਾਂ ਨਿਕਲੀਆਂ ਅਸਮਾਨ?
ਤਿੰਨ ਕ ਗਈਆਂ ਜੀ ਗਾਂਹ ਨੂੰ, ਤੀਜੀ ਆ ਨਾ, ਤਿੰਨ ਇਹਦੇ ਸਣੇ ਸੀ, ਦੋ ਗਾਂਹ ਟੱਪ ਗਈਆਂ, ਇੱਕ ਇਹ ਆ। ਐ ਨਹੀਂ ਪਤਾ ਵੀ ਗਾਂਹ ਕਿੱਥੇ ਜਾ ਕੇ ਡਿੱਗਿਆ।
ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਜਾਂ ਕਿਸ ਤਰ੍ਹਾਂ ਮਾਹੌਲ ਹੈ?
ਡਰ ਤਾਂ ਹੁਣ ਹੈਗਾ ਹੀ ਆ, ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾਂ ਹੋਰ ਕਿਸੇ ਦਾ ਨੁਕਸਾਨ ਹੋ ਜਾਏ, ਡਰ ਤਾਂ ਹੈਗਾ ਹੀ।
ਪਰ ਲੱਗਦਾ ਸਹੀ ਟਾਈਮ ਦੇ ਉੱਤੇ ਭਾਰਤੀ ਸੈਨਾ ਵੀ ਮੂੰਹ ਤੋੜ ਜਵਾਬ ਦਿੰਦੀ ਹੈ।
ਹਾਂ ਹਾਂ, ਜਵਾ ਇਹ ਤਾਂ ਹੀ ਬਰਾ- ਮਤਲਬ ਖਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਫਿਰ। ਇਹ ਆ ਲਾਟਾਂ ਨਿਕਲੀਆਂ ਜਦੋਂ ਬਹੁਤ ਉੱਚੀਆਂ ਉੱਚੀਆਂ।
ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਜਿਹੜੇ ਜਿਹੜੇ ਜਵਾਨ?
ਨਹੀਂ ਨਹੀਂ, ਵਧੀਆ, ਭਾਰਤੀ ਸੈਨਾ ਨੇ ਬਹੁਤ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ। ਹਾਂ,
ਲੱਗਦਾ ਵੀ ਜੇ ਬਾਈ ਚਾਂਸ ਦੇ ਥੱਲੇ ਆ ਕੇ ਫਟਦਾ ਤਾਂ ਬਹੁਤ ਨੁਕਸਾਨ ਕਰਦਾ।
ਫੇਰ ਤਾਂ ਯਾਰ ਨੇੜੇ ਨੇੜੇ ਸਵਾਹ ਬਣਾ ਦਿੰਦਾ, ਪੰਜ ਚਾਰ ਕਿਲੋਮੀਟਰ ਤਾਈਂ ਇਹ ਕਿੱਥੇ ਛੱਡਦਾ।